ਆ ਵੱਡੀ ਵਾਲੀ ਬੇਟੀ ਨੇ ਇੱਥੇ ਮੰਜੀ ਡਾਹੀ ਦੀ ਸੀ, ਉਹ ਪੜ੍ਹਨ ਡਈ ਸੀ, ਅੱਠਵੀਂ ਦਾ ਪੇਪਰ ਹੈਗਾ ਸੀ ਉਹਦਾ, ਤੇ ਉਹ ਪੜ੍ਹਦੀ ਪਈ ਸੀ। ਤੇ ਉਹ ਮੈਂ ਨਾ ਕੱਪੜੇ ਉਤਾਰ ਕੇ ਨੀਚੇ ਤੇ ਰੱਖੀ ਤੇ ਟੋਕਰੀ, ਤੇ ਕਹਿੰਦੀ, "ਮੰਮਾ, ਸਮਾਨ ਮੈਂ ਲੈ ਜਾਨੀ ਆ।" ਮੈਂ ਸਾਗ ਬਣਾਉਣ ਡਈ, ਚੀਰਨ ਡਈ, ਤੇ ਕਹਿੰਦੀ, "ਮੰਮਾ, ਮੈਂ ਲੈ ਜਾਨੀ ਆ ਤੇ ਤੁਸੀਂ ਨਾ ਥੱਲੇ ਜਾਓ, ਬਣਾ ਲਓ ਜਾ ਕੇ।" ਮੈਂ ਥੱਲੇ ਗਈ ਆ, ਐਨੇ ਨੂੰ ਇਹ ਬੇਟੀ ਇੱਥੇ ਖਲੋਤੀ ਆ ਸਾਈਡ ਦੇ ਉੱਤੇ, ਤੇ ਵੱਡੀ ਵਾਲੀ ਬੇਟੀ ਉੱਥੇ ਬੈਠੀ ਦੀ ਜੇ ਉੱਥੇ। ਤੇ ਛੱਤ ਨਾ ਆਪਣੇ ਆਪ ਹੀ, ਟੈਂਕੀ ਇੱਥੇ ਆ ਪਰ ਹਾਂਜੀ, ਉਹ ਬੈਠੀ ਮੰਜੀ ਤੇ, ਇਹ ਕੁੜੀ ਇੱਥੇ ਖਲੋਤੀ ਸਾਈਡ ਦੇ ਉੱਤੇ।
ਇਹ ਮੰਜੀ ਉੱਪਰ ਬੈਠੀਆਂ ਸੀ? ਅੱਛਾ ਜੀ।
ਤੇ ਜਦੋਂ ਛੱਤ ਉਹ ਭਾਰ ਪੈਣ ਦੇ ਨਾਲ ਨਾ ਛੱਤ ਦਾ ਥੱਲੇ ਟੈਂਕੀ ਡਿੱਗੀ, ਪਾੜ ਗਈ ਆ। ਗੁੜੀਆ ਉਹ ਜਿਹੜੇ ਬਾਲਾ ਹੈਗਾ ਨਾ ਉਸ ਥੱਲੇ ਰੈੱਡ ਜਿਹੇ ਕਲਰ ਦਾ, ਉੱਥੇ ਆਣ ਕੇ ਸਿੱਧੀ ਖਲੋ ਗਈ ਜੇ। ਤੇ ਜਿਹੜੀ ਛੋਟੀ ਵੱਡੀ ਵਾਲੀ ਆ ਨਾ, ਉਹ ਹੈਗੀ ਆ ਟੈਂਕੀ, ਉੱਥੇ ਜਾ ਕੇ ਥੱਲੇ ਡਿੱਗੀ ਆ। ਉੱਤੇ ਜਿਹੜੀ ਮੰਜੀ ਹੈਗੀ ਆ ਨਾ, ਉਹ ਫੋਲਡ ਹੋ ਗਈ ਆ ਸਿੱਧੀ, ਤੇ ਉਹ ਜਿਹੜਾ ਗਾਰਡਰ ਹੈਗਾ ਵਾ, ਉਹ ਸਾਹਮਣੇ ਲੱਗ ਗਿਆ ਜੇ ਉੱਥੇ ਜਾ ਕੇ। ਉਹਦੀਆਂ ਲੱਤਾਂ ਵਿੱਚ ਵੜ ਗਈਆਂ।
ਮਾਰ ਸਕੇ ਨਾ।
ਉਹ ਕਰਦੀ ਪਈ ਸੀ, ਪਾਠ ਕਰਨ ਡਈ ਸੀ ਸ਼ਿਵਜੀ ਭਗਵਾਨ ਦਾ, ਉਹ ਲੱਗੀ ਦੀ ਸੀ ਕਰਨ ਤੇ।
ਯਾਨੀ ਕਿ ਪਾਠ ਪਰਮਾਤਮਾ ਨੇ ਇਹਨਾਂ ਦਾ ਬਚਾਅ ਕਰ ਲਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਨੁਕਸਾਨ ਇੱਥੇ ਮਸ਼ੀਨ ਪਈ ਸੀ, ਸਾਰਾ ਸਮਾਨ ਹੈਗਾ ਪਿਆ ਦਾ, ਸਾਰਾ ਟੁੱਟ ਗਿਆ ਦਾ। ਰਸੋਈ ਦਾ ਹੀ ਸਮਾਨ ਸਾਰਾ ਵਿੱਚ ਆ ਗਿਆ ਦਾ। ਉਹ ਮਜ਼ਦੂਰੀ ਦਾ ਕੰਮ ਕਰਦੇ ਹੈਗੇ ਆ।
ਬ੍ਰਦਰ ਹੈ ਮੇਰੇ, ਇਹ ਬੱਚੇ ਨਾ ਕਿਤੇ ਉੱਤੇ ਖਲੋਤੇ ਸੀ ਤੇ ਨਾਲ ਹੀ ਛੱਤ ਡਿੱਗ ਗਈ ਸਾਰੀ। ਅਸੀਂ ਤੇ ਕੱਚੇ ਕੋਠੇ ਵਾਲੇ ਪੈਸੇ ਵੀ ਭਰੇ ਸੀ, ਪਰ ਅਜੇ ਤੱਕ ਨਹੀਂ ਮਿਲੇ। ਸਾਡੀ ਫਾਈਲ ਤੱਕ ਵੀ ਸਸਪੈਂਡ ਕਰਾ ਦਿੱਤੀ ਗਈ। ਇੱਕ ਦੋ ਦੋ ਵਾਰ ਭਰੀ ਸਗੋਂ ਅਸੀਂ, ਦੋਨੇ ਵਾਰੀ ਇਹੋ ਕੰਮ ਹੋਇਆ, ਸਸਪੈਂਡ ਕਰਾ ਦਿੱਤੀ ਗਈ। ਬੱਚੇ ਦਾ ਬਚਾਅ ਹੋ ਗਿਆ ਸਾਰਿਆਂ ਦਾ, ਬੱਚੇ ਅੰਦਰੀ ਦੀ ਖੁਸ਼ੀ। ਵਾਸ਼ਿੰਗ ਮਸ਼ੀਨਾਂ, ਇੱਥੇ ਹੋਰ ਵੀ ਅਲਮਾਰੀਆਂ ਪਈਆਂ ਸੀ, ਸਾਰਾ ਕੁਝ ਸਾਡਾ ਥੱਲੇ ਚਲ ਗਿਆ। ਸੋਫੇ ਪਏ ਸੀ, ਉਹ ਵੀ ਗਏ।
ਤੇ ਕੀ ਮੰਗ ਕਰਦੇ ਸਰਕਾਰ?
ਸਰਕਾਰ ਕੋ ਆਪਾਂ ਇਹੋ ਮੰਗ ਕਰਦੇ ਹਾਂ ਕਿ ਵੇਖੋ, ਫਾਈਲ ਭਰੀ ਆ ਅਸੀਂ, ਹੁਣ ਤੱਕ ਸਾਨੂੰ ਪੈਸੇ ਮਿਲ ਜਾਣੇ ਚਾਹੀਦੇ, ਅਸੀਂ ਲੈਂਟਰ ਪਾਉਂਦੇ, ਹਜੇ ਤੱਕ ਤੇ ਮਿਲੇ ਨਹੀਂ। ਸਾਡੀ ਵੀ ਫਾਈਲ ਦੇ ਸਾਨੂੰ ਪੈਸੇ ਦਿੱਤੇ ਜਾਣ, ਅਸੀਂ ਇਹਨੂੰ ਤਿਆਰ ਕਰਾਈਏ, ਸਾਡੇ ਲੈਂਟਰ ਲੂੰਟਰ ਪਾਈਏ ਬਾੜ ਸਾਹਿਬ।
ਤੁਸੀਂ ਦੇਖ ਰਹੇ ਹੋ Star News Punjabi.